ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਆਪਾਂ ਤਿੰਨ ਵੈੜਾਂ ਦਿਖਾਵਾਂਗੇ, ਦੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਤੋਕੜਿਆ। ਤੇ ਆਪਾਂ ਪਹੁੰਚੇ ਆ ਭਾਜੀ ਹਰਜਿੰਦਰ ਸਿੰਘ ਹੁਣਾਂ ਕੋਲ, ਤੇ ਆਜੋ ਕਰਦੇ ਆ ਭਾਈ ਹੁਣਾਂ ਨਾਲ ਗੱਲਬਾਤ, ਪੁੱਛਦੇ ਆ ਪਸ਼ੂਆਂ ਦੀ ਡਿਟੇਲ।
ਹਰਜਿੰਦਰ ਸਿੰਘ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਭਾਜੀ। ਠੀਕ ਠਾਕ, ਵਧੀਆ ਜੀ, ਕਿਰਪਾ ਮਹਾਰਾਜ ਦੀ।
ਚਲੋ ਕਿਰਪਾ ਹੀ ਕਿਰਪਾ ਹੀ ਚਾਹੀਦੀ ਹੈ ਜੀ। ਆਪਣਾ ਨਾਮ ਤੇ ਭਾਈ ਐਡਰੈਸ ਦੱਸ ਦਿਓ।
ਨਾਂ ਹਰਜਿੰਦਰ ਸਿੰਘ ਦੇ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਸਤੱਤਰ ਇੱਕ ਸੌ ਛੇ ਇੱਕੀ ਨੌ ਇਕਿਆਸੀ।
ਠੀਕ ਹੈ ਜੀ। ਤੇ ਆ ਦੱਸਿਓ ਪਹਿਲੇ ਨੰਬਰ ਤੇ ਵੈੜ।
ਇਹ ਪਹਿਲੇ ਨੰਬਰ ਤੇ ਪਹਿਲਾ ਸੂਆ ਜੀ, ਦੋਂਦੀ ਜੇ ਵਹਿੜਾ ਜੀ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ,
ਕਿੰਨਾ ਕੁ ਚਿਰ ਕੋ ਦੁੱਧ?
ਦੁੱਧ ਇਹਦੇ ਕੋਲ ਜੀ ਬਾਰਾਂ ਤੋਂ ਤੇਰਾਂ ਲੀਟਰ।
ਠੀਕ ਹੈ ਠੀਕ ਹੈ। ਲਓ ਭਾਜੀ, ਕੱਦ ਕਾਠ ਦੀ ਵੀ ਚੰਗੀ ਤੇ ਬਾਰਾਂ ਤੋਂ ਤੇਰਾਂ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ। ਤੇ ਖੋਲੋ ਭਾਜੀ ਫਿਰ, ਖੋਲ ਕੇ ਵਿਖਾਈਏ। ਹਾਂਜੀ ਭਾਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਤੇ ਕੱਦ ਵਜਨ ਦੀ ਚੰਗੀ ਆ। ਕਰੋ ਲਾਗੇ ਤੋਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਚੈੱਕ, ਬਹੁਤ ਹੀ ਸ਼ਾਨਦਾਰ ਆ। ਦੋ ਦੰਦ।
ਆ ਤੀਜਾ ਰੱਖ ਤਿੰਨ ਜੇ।
ਠੀਕ ਹੈ ਠੀਕ ਹੈ। ਲਓ ਭਾਜੀ, ਚੈੱਕ ਕਰ ਸਕਦੇ ਤੁਸੀਂ, ਅਜੇ ਦੰਦਾਂ 'ਚ ਆ। ਤੇ ਠੀਕ ਹੈ ਠੀਕ ਹੈ ਠੀਕ ਹੈ। ਤੇ ਜਵਾਕ ਹੀ ਜੇ ਪਿੱਛੇ?
ਵੱਛੀ ਜੇ, ਬਾਕੀ ਇਹ ਠੰਡੀ ਠੰਡੀ ਜਿੱਦਾਂ ਮਰਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਬਾਕੀ ਤੁਹਾਨੂੰ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰਾਉਂਦੇ ਆ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨਾਂ ਨੂੰ ਵੀਹ ਕੁ ਦਿਨ ਹੋ ਗਏ ਜੀ।
ਠੀਕ ਹੈ ਠੀਕ ਹੈ ਜੀ। ਹਾਂਜੀ ਬਾਈ ਜੀ, ਕਰ ਸਕਦੇ ਤੁਸੀਂ ਚੈੱਕ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ, ਬਹਾਨੇ ਤਾਂ ਨਾੜਾਂ ਨੂੜਾਂ ਵੀ ਆ ਗਈਆਂ ਚੰਗੀਆਂ। ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਤੇ ਵੀਰ ਜੀ ਪੰਜਾਹ ਹਜ਼ਾਰ ਕਰਦੇ
ਅੱਛਾ ਜੀ।
ਤੇ ਦੋ ਸੌ ਰੁਪਏ ਛੋਟ ਵਾਲਾ ਕੰਮ ਕਰੀਏ।
ਹਾਂਜੀ,
ਹਾਂ ਨਾ, ਪੰਤਾਲੀ ਹਜ਼ਾਰ ਦੀ ਵੱਛੀ ਦਾ।
ਪੰਤਾਲੀ ਦੀ।
ਹਾਂਜੀ, ਦੋ ਸੌ ਰੁਪਏ ਛੋਟ ਕਰ।
ਠੀਕ ਹੈ। ਲਓ ਭਾਜੀ, ਪੰਤਾਲੀ ਹਜ਼ਾਰ ਚੋਂ ਦੋ ਸੌ ਰੁਪਈਆ ਵੀਰ ਕਹਿੰਦਾ ਕਿ ਛੋਟ ਕਰਾਂਗੇ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਤੀਜਾ ਸੂਆ ਸੂਈ ਜੇ ਜੀ।
ਅੱਛਾ ਜੀ।
ਹਾਂਜੀ, ਇੱਕ ਮਹੀਨੇ ਦੀ ਸੂਈ ਜੇ।
ਅੱਛਾ ਜੀ,
ਇਹਦੇ ਕੋਲ ਦੁੱਧ ਹੈਗਾ ਜੇ ਜੀ ਨੌ ਤੋਂ ਦਸ ਪੱਕਾ।
ਠੀਕ ਹੈ ਠੀਕ ਹੈ ਜੀ। ਖੋਲ ਦੋ ਫਿਰ ਇਹਨੂੰ ਵੀ, ਖੋਲ ਕੇ ਵਿਖਾਈਏ। ਲਓ ਭਾਜੀ, ਮਹੀਨੇ ਦੇ ਲਗਭਗ ਟਾਈਮ ਹੋ ਗਿਆ ਸੂਈ ਨੂੰ ਤੇ ਨੌ ਤੋਂ ਦਸ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ ਤੇ ਕੱਦ ਕੁੱਦ ਇਹਦਾ ਵੀ ਚੰਗਾ ਵਾ। ਇਹ ਕ੍ਰੋਸ ਵਿੱਚ ਆ ਗਈ ਭਾਜੀ?
ਹਾਂਜੀ,
ਠੀਕ ਹੈ ਜੀ। ਲਓ ਭਾਜੀ, ਕ੍ਰੋਸ ਦੇ ਵਿੱਚ ਆ ਵੈੜ ਇਹ। ਕਿੰਨਵਾਂ ਸੂਆ ਸੂਈ ਸੀ ਇਹ?
ਇਹ ਤੀਜਾ ਸੂਆ ਸੂਈ ਜੇ।
ਠੀਕ ਹੈ ਜੀ, ਤੀਜਾ ਸੂਆ ਸੂਈ ਜੇ। ਜੇ ਥਣ ਥੁਣ ਇਹਦੇ ਵੀ ਚੰਗਾ ਵਾ ਤੇ ਅਡਰ ਕੁਆਲਿਟੀ ਵੀ ਬਹੁਤ ਸ਼ਾਨਦਾਰ ਹੈ ਤੇ ਹੈ ਠੰਡੀ ਸੀਲ ਹੈ ਵੀ। ਕਰੋ ਚੈੱਕ ਤੁਸੀਂ। ਠੀਕ ਹੈ ਠੀਕ ਹੈ ਜੀ। ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਇਹਦਾ ਵੀ।
ਇਹਦੇ ਪਿੱਛੇ ਕੀ ਜੇ ਹੈ ਜਵਾਕ?
ਵੱਛੀ ਜੇ।
ਠੀਕ ਆ ਜੀ, ਫੀਮੇਲ ਕਾਫ ਜੇ ਇਹਦੇ ਪਿੱਛੇ। ਤੇ ਮਿਲਕ ਵੈਨ ਜੀ ਬਹੁਤ ਚੰਗੀ ਲੱਗੀ ਆ, ਉਹ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰੋ, ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਨ ਬਹੁਤ ਚੰਗੀ ਲੱਗੀ ਇਹਦੇ। ਕੀ ਮੁੱਲ ਭਾਜੀ ਦਾ ਫਿਰ?
ਮੁੱਲ ਤੇ ਜੀ ਪੰਤਾਲੀ ਅਹ ਪੈਂਤੀ ਕਰਦੇ ਹਾਂ। ਹਾਂਜੀ, ਤੇ ਪਰ ਹਾਂ ਨਾ ਬੱਤੀ ਹਜ਼ਾਰ ਦੀ, ਦੋ ਸੌ ਰੁਪਏ ਛੋਟ।
ਅੱਛਾ ਜੀ, ਠੀਕ ਹੈ। ਲਓ ਭਾਜੀ, ਬੱਤੀ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ। ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਭਾਜੀ ਆ ਵੈੜ ਦੇ ਬਾਰੇ।
ਇਹ ਵੈੜ ਜੀ ਅੱਠ ਕਿਲੋ ਦੁੱਧ ਜੇ ਇਹਦੇ ਕੋਲ, ਤੇ ਇੱਕ ਮਹੀਨਾ ਤੇ ਵੀਹ ਦਿਨ ਹੋ ਗਿਆ, ਉਹਦੀ ਸਾਡੀ ਗਰੰਟੀ ਨਹੀਂ ਜੀ ਕੋਈ ਵੀ।
ਅੱਛਾ ਜੀ, ਤੇ ਮਤਲਬ ਗਾਂ ਬਣੀ ਨੂੰ?
ਹਾਂਜੀ, ਬਣੀ ਨੂੰ।
ਠੀਕ ਹੈ, ਠੀਕ ਹੈ। ਲਓ ਭਾਜੀ, ਇੱਕ ਮਹੀਨਾ ਤੇ ਵੀਹ ਦਿਨ ਹੋ ਗਏ, ਲਗਭਗ ਦੋ ਮਹੀਨੇ ਹੋ ਗਏ ਆ। ਤੇ ਚੈੱਕ ਪਾਸ ਨਹੀਂ ਆ, ਸਾਹੀਵਾਲ ਦੀ ਆ ਤੇ ਫੈਟ ਕੁਆਲਿਟੀ ਵੀ ਚੰਗੀ ਹੁੰਦੀ ਆ। ਤੇ ਹੈ ਕਿਦਾਂ, ਠੰਡੀ ਠੰਡੀ ਆ?
ਹਾਂਜੀ, ਠੰਡੀ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਥਣ ਥੁਣ ਬਹੁਤ ਚੰਗਾ ਲੱਗਾ ਇਹਦੇ। ਰੋਕਿਓ ਮਾੜਾ ਜਿਹਾ ਲਾਗੇ ਤੋਂ। ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਇਹਦਾ ਵੀ ਬਹੁਤ ਚੰਗਾ ਵਾ ਤੇ ਮਿਲਕ ਵੈਨ ਵੀ ਬਹੁਤ ਚੰਗੀ ਲੱਗੀ ਇਹਦੇ। ਤੇ ਇੱਕ ਮਹੀਨਾ ਤੇ ਵੀਹ ਦਿਨ ਜਿਹੜੇ ਹੋ ਗਏ ਇਹਨੂੰ ਗਾਂ ਬਣੀ ਨੂੰ। ਜੇ ਇਹਨੇ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ ਫਿਰ?
ਸੱਜਰ ਨੇ ਜੀ ਇਹਨੇ ਬੜਾ ਦੁੱਧ ਚਵਾਇਆ ਜੀ, ਸੱਜਰ ਦੇ ਦੁੱਧ ਚੌਦਾਂ ਪੰਦਰਾਂ ਲੀਟਰ ਚਵਾਇਆ ਜੀ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਚੌਦਾਂ ਪੰਦਰਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਚਵਾਇਆ ਵਾ। ਤੇ ਇਸ ਟਾਈਮ ਅੱਠ ਨੌ ਦੱਸਿਆ ਜੇ?
ਇਹਦਾ ਜੀ ਮੁੱਲ, ਹਾਂਜੀ,
ਨਹੀਂ ਨਹੀਂ, ਦੁੱਧ ਮੈਂ ਕਿੰਨਾ ਦੱਸਿਆ ਤੇ ਥੱਲੇ?
ਦੁੱਧ ਅੱਠ ਕਿਲੋ ਜੀ।
ਠੀਕ ਹੈ, ਦੁੱਧ ਅੱਠ ਲੀਟਰ ਬਿਲਕੁਲ ਜਿਹੜਾ ਪੱਕਾ ਤਿਆਰ ਆ। ਤੇ ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਤੇ ਇਹਦਾ ਤੀਹ ਹਜ਼ਾਰ ਕਰਦੇ ਜੀ,
ਅੱਛਾ ਜੀ,
ਤੁਸੀਂ ਦੱਸ ਦਿਓ ਨਾ। ਹਾਂ ਨਾ ਅਠਾਈ ਹਜ਼ਾਰ ਦੀ ਦੇ ਦਾਂਗੇ। ਦੋ ਸੌ, ਹਾਂ, ਦੋ ਸੌ ਰੁਪਏ ਹਾਂਜੀ,
ਅਠਾਈ ਦੀ। ਠੀਕ ਹੈ ਜੀ। ਕਹਿ ਗਈ ਕੋਈ ਕਸਰ ਵੇਖ ਲਓ, ਜਿੱਥੇ ਕਿ ਦੇ ਹੀ ਦੇਣੀ।
ਛੱਬੀ ਦੀ ਦੇ ਦਾਂਗੇ, ਛੱਬੀ।
ਛੱਬੀ ਦੀ। ਠੀਕ ਹੈ। ਲਓ ਬਾਈ ਜੀ, ਛੱਬੀ ਹਜ਼ਾਰ ਦੀ ਬਿਲਕੁਲ ਨਾਰਮਲ ਰੇਟ ਆ ਤੇ ਵੈੜ ਬਹੁਤ ਹੀ ਚੰਗੀ ਹੈ ਸਾਹੀਵਾਲ ਦੀ। ਤੇ ਇੱਕ ਮਹੀਨਾ ਵੀਹ ਦਿਨ ਲਗਭਗ ਹੋ ਗਏ ਇਹਨੂੰ ਗਾਂ ਬਣੀ ਨੂੰ। ਤੇ ਵੈੜਾਂ ਵੀਰ ਦੇ ਕੋਲ ਸਾਰੀਆਂ ਹੀ ਚੰਗੀਆਂ ਵਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਜਿਹੜੇ ਵੀਰ ਭਰਾ ਨੇ ਹੋਰ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਵੀਡੀਓ ਪੂਰੀ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਆ ਦਿਲੋਂ।